ਹਰਜਿੰਦਰ ਸਿੰਘ ਧਾਮੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਜਿਹੜਾ ਸੀਗਾ ਬੋਲ ਵਰਤੇ, ਉਹਦੇ ਕਰਕੇ ਮੈਂ ਸਮਝਦਾ ਵੀ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਵਿੱਚ ਇੱਕ ਕਾਲਾ ਧੱਬਾ, ਜਿਹੜਾ ਕਾਲਾ ਪੰਨਾ ਲਿਖਿਆ ਗਿਆ ਕਿ ਪਹਿਲੀ ਵਾਰ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਕਿਸੇ ਸ਼੍ਰੋਮਣੀ ਕਮੇਟੀ ਦੇ ਪੰਜਾਬ ਪ੍ਰਧਾਨ ਨੂੰ ਤਲਬ ਕੀਤਾ ਹੋਵੇ, ਨੋਟਿਸ ਕੀਤਾ ਹੋਵੇ। ਇਹ ਤਾਂ ਨੈਤਿਕਤਾ ਦੇ ਆਧਾਰ ਤੇ ਧਾਮੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀਗਾ। ਬਾਦਲਾਂ ਦੀ ਛਤਰ ਛਾਇਆ ਕਰਕੇ ਉਹ ਵੀ ਉਸ ਰਾਹ ਤੇ ਪੈ ਗਏ ਨੇ। ਸਰਦਾਰ ਧਾਮੀ ਸਾਹਿਬ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਤੇ ਬਾਦਲਾਂ ਦੀ ਛਤਰ ਛਾਇਆ ਚੋਂ ਪਾਸੇ ਹੋ ਕੇ ਉਹਨਾਂ ਨੂੰ ਪੰਥ ਤੇ ਕੌਮ ਦੀ ਸੇਵਾ ਕਰਨੀ ਚਾਹੀਦੀ ਹੈ। ਰਾਜ ਵਿੱਚ ਗੁਰੂ ਸਾਹਿਬ ਦੇ ਸਰੂਪ ਗਲੀਆਂ 'ਚ ਰੋਲੇ ਗਏ, ਉਦੋਂ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ 'ਚੋਂ ਛੇਕਣ ਲਈ ਸ਼੍ਰੋਮਣੀ ਕਮੇਟੀ ਨੇ ਮਤਾ ਕਿਉਂ ਨਹੀਂ ਪਾਇਆ? ਪੰਥ ਤੇ ਪੰਜਾਬ ਦਾ ਨੁਕਸਾਨ ਬਾਦਲਾਂ ਨੇ ਕੀਤਾ। ਮੈਂ ਕਹਿੰਦਾ ਰਿਹਾ, ਜੋ ਕੁਝ ਮੈਂ ਕਿਹਾ, ਇੱਕ ਇੱਕ ਗੱਲ ਜਿਹੜੀ ਸੀ ਜਥੇਦਾਰ ਰਘਬੀਰ ਸਿੰਘ ਹੁਣਾਂ ਨੇ ਬਾਦਲ, ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਮਨਵਾ ਲਈ। ਇੱਕ ਇੱਕ ਅੱਜ ਤੇ ਜਨਤਕ ਆ ਦੁਨੀਆ 'ਚ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਉਹਨਾਂ ਦੇ ਰਾਜ 'ਚ ਹੋਈ ਕਬੂਲਿਆ। ਸੁਖਬੀਰ ਸਿੰਘ ਬਾਦਲ ਕੇਵਲ ਧਾਰਮਿਕ ਸਜ਼ਾ ਲਾ ਕੇ ਆਪਣੇ ਆਪ ਨੂੰ ਸੁਰਖਰੂ ਸਮਝਦਾ ਹੋਵੇ, ਪਰ ਜੋ ਉਹਦੇ ਰਾਜ ਭਾਗ 'ਚ ਗਲਤੀਆਂ ਤੇ ਗੁਨਾਹ ਹੋਏ ਆ, ਗੁਰੂ ਰਾਮਦਾਸ ਉਹਨਾਂ ਨੂੰ ਜ਼ਰੂਰ, ਉਹਨਾਂ ਦੇ ਦਲ ਨੂੰ ਜਿੰਨਾ ਜਿੰਨਾ ਜਿਸ ਦਾ ਗੁਨਾਹ ਆ ਉਹਦੀ ਸਜ਼ਾ ਜ਼ਰੂਰ ਮਿਲੂਗੀ।
ਹੋਣਾਂ ਵੱਲੋਂ ਜਿਹੜਾ ਬੀਬੀ ਜਗੀਰ ਕੌਰ ਹੋਣਾਂ ਨੂੰ ਮਾੜੇ ਜਿਹੜੇ ਸ਼ਬਦਾਵਲੀ ਵੀ ਬੋਲੀ ਗਈ ਹੈ, ਇਸ ਚੀਜ਼ ਨੂੰ ਕਿਵੇਂ ਵੇਖਦੇ? ਪਹਿਲੀ ਵਾਰੀ ਹੋਇਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਵੂਮਨ ਸੈੱਲ ਦੇ ਉੱਤੇ।
ਦੇਖੋ, ਇਹ ਬਹੁਤ ਹੀ ਗਲਤ ਗੱਲ ਹੋਈ ਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਜਿਹੜਾ ਸੀਗਾ ਬੋਲ ਵਰਤੇ, ਉਹਦੇ ਕਰਕੇ ਮੈਂ ਸਮਝਦਾ ਵੀ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਵਿੱਚ ਇੱਕ ਕਾਲਾ ਧੱਬਾ, ਜਿਹੜਾ ਕਾਲਾ ਪੰਨਾ ਲਿਖਿਆ ਗਿਆ ਕਿ ਪਹਿਲੀ ਵਾਰ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਕਿਸੇ ਸ਼੍ਰੋਮਣੀ ਕਮੇਟੀ ਦੇ ਪੰਜਾਬ ਪ੍ਰਧਾਨ ਨੂੰ ਤਲਬ ਕੀਤਾ ਹੋਵੇ, ਨੋਟਿਸ ਕੀਤਾ ਹੋਵੇ। ਇਹ ਤਾਂ ਨੈਤਿਕਤਾ ਦੇ ਆਧਾਰ ਤੇ ਧਾਮੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀਗਾ, ਪਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਕਿਉਂਕਿ ਬਾਦਲਾਂ ਦੀ ਛਤਰ ਛਾਇਆ ਕਰਕੇ ਉਹ ਵੀ ਉਸ ਰਾਹ ਤੇ ਪੈ ਗਏ ਨੇ। ਪਹਿਲਾਂ ਸਰਦਾਰ ਧਾਮੀ ਸਾਹਿਬ ਜਿੰਨਾ ਚਿਰ ਨਿਹੰਗ ਸਿੰਘ ਜਥੇਬੰਦੀ ਤੇ ਸੰਗਤਾਂ ਦੇ ਨਾਲ ਉਹਨਾਂ ਦਾ ਤਾਲਮੇਲ ਵਧੀਆ ਰਿਹਾ, ਪੰਥ ਅਕਾਲੀ ਤਰਨਾ ਦਲ ਹਰੀਆਂ ਵੇਲਾਂ ਦੇ ਨਾਲ ਸਿੱਖ ਜਥੇਬੰਦੀਆਂ ਨਾਲ ਬਹੁਤ ਇੱਕ ਸਾਫ਼ ਸੁੱਚੀ ਸ਼ਖਸੀਅਤ ਦੇ ਰੂਪ ਦੇ ਵਿੱਚ ਸਰਦਾਰ ਧਾਮੀ ਸਾਹਿਬ ਸਾਹਮਣੇ ਆਏ। ਅਸੀਂ ਉਹਨਾਂ ਦਾ ਹਮੇਸ਼ਾ ਸਨਮਾਨ ਕੀਤਾ, ਪਰ ਇਹ ਜਿਹੜਾ ਸਾਰਾ ਕੁਝ ਆ ਮੈਂ ਸਮਝਦਾ ਕਿ ਬਾਦਲਾਂ ਦੀ ਛਤਰ ਛਾਇਆ ਕਰਕੇ ਹੋ ਰਿਹਾ। ਸਰਦਾਰ ਧਾਮੀ ਸਾਹਿਬ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਤੇ ਬਾਦਲਾਂ ਦੀ ਛਤਰ ਛਾਇਆ ਚੋਂ ਪਾਸੇ ਹੋ ਕੇ ਉਹਨਾਂ ਨੂੰ ਪੰਥ ਤੇ ਕੌਮ ਦੀ ਸੇਵਾ ਕਰਨੀ ਚਾਹੀਦੀ ਹੈ।
ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਜਦੋਂ ਆਪਣੇ ਗੁਨਾਹ ਕਬੂਲੇ ਗਏ, ਇੱਥੇ ਜਦੋਂ ਆਪਣੀ ਜਿਹੜੀ ਸਜ਼ਾ ਭੁਗਤ ਰਹੇ ਸੀਗੇ, ਉਸ ਵੇਲੇ ਨਰੈਣ ਸਿੰਘ ਚੌੜੇ ਹੋਣਾਂ ਵੱਲੋਂ ਗੋਲੀ ਚਲਾਈ ਗਈ, ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਇਹ ਗੋਲੀ ਸੁਖਬੀਰ ਸਿੰਘ ਬਾਦਲ ਤੇ ਨਹੀਂ ਚੱਲੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੇ ਚੱਲੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਅਸੂਲਾਂ ਤੇ ਚੱਲੀ ਹੈ।
ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੇ ਬਾਦਲਾਂ ਦੇ ਰਾਜ ਵਿੱਚ ਗੁਰੂ ਸਾਹਿਬ ਦੇ ਸਰੂਪ ਗਲੀਆਂ 'ਚ ਰੋਲੇ ਗਏ, ਉਦੋਂ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ 'ਚੋਂ ਛੇਕਣ ਲਈ ਸ਼੍ਰੋਮਣੀ ਕਮੇਟੀ ਨੇ ਮਤਾ ਕਿਉਂ ਨਹੀਂ ਪਾਇਆ?
ਉਦੋਂ ਕਿਉਂ ਨਹੀਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਵਾ? ਜਿਨ੍ਹਾਂ ਨੇ ਪੰਥ ਦੇ ਜਥੇਦਾਰ ਜਿਹੜੇ ਤਖਤਾਂ ਤੇ ਭਾਵੇਂ ਆਪਦੇ ਬਣਾਏ ਸੀ ਉਹਨਾਂ ਤੋਂ ਪੰਥ ਰਤਨ ਤੇ ਫਖਰੇ ਕੌਮ ਲਏ ਹੋਣ ਤੇ ਉਸੇ ਪੰਥ ਦੀ ਰਾਖੀ ਨਾ ਕਰ ਸਕੇ ਹੋਣ, ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਹੋਣ ਤੇ ਸਿੱਖਾਂ ਦੇ ਕਾਤਲਾਂ ਨੂੰ ਵੱਡੇ ਅਹੁਦੇ ਦਿੱਤੇ ਹੋਣ, ਉਹਨਾਂ ਨੇ ਆਪਣੇ ਰਾਜ ਭਾਗ ਦੇ ਦੌਰਾਨ ਅਕਾਲੀ ਦਲ 'ਚ ਵੀ ਤੇ ਪੰਜਾਬ ਦੇ ਸਰਕਾਰੀ ਅਹੁਦੇ ਵੀ ਦਿੱਤੇ ਹੋਣ, ਤੇ ਉਹ ਅੱਜ ਇਦਾਂ ਦੀਆਂ ਗੱਲਾਂ ਕਰਨ। ਮੈਂ ਕਹਿਣਾ ਚਾਹੁੰਦਾ ਕਿ ਇਹ ਸਾਰੇ ਕਾਸੇ ਲਈ ਖੁਦ ਜਥੇਦਾਰ ਵੀ ਜ਼ਿੰਮੇਵਾਰ ਸੀ, ਕਿਉਂਕਿ ਸੰਗਤਾਂ ਦਾ ਪੰਥ ਦਾ ਰੋਹ ਸੀ ਕਿ ਗੁਨਾਹ ਪੋਲੀਟੀਕਲ ਤੇ ਸਜ਼ਾ ਕੇਵਲ ਧਾਰਮਿਕ। ਇਸ ਲਈ ਉਹ ਜਿਹੜਾ ਪੰਥ ਦਾ ਰੋਸ ਸੀ, ਜਿਵੇਂ ਕਦੇ ਜਲਿਆਂ ਵਾਲੇ ਬਾਗ ਕਾਂਡ ਦਾ ਰੋਸ ਪੂਰੇ ਭਾਰਤ ਦਾ ਸਰਦਾਰ ਊਧਮ ਸਿੰਘ ਦੇ ਰੂਪ 'ਚ ਲੰਡਨ 'ਚ ਪਹੁੰਚਿਆ ਸੀ, ਮੈਂ ਸਮਝਦਾ ਇਸੇ ਤਰ੍ਹਾਂ ਭਾਈ ਨਰਾਇਣ ਸਿੰਘ ਚੌੜਾ ਜਿਹੜਾ ਸੀ ਉਹ ਪੰਥ ਦਾ ਰੋਸ ਸੀ। ਭਾਵੇਂ ਕਿ ਅਸੀਂ Darbar Sahib ਦੇ ਬਾਹਰ ਇਸ ਤਰ੍ਹਾਂ ਦੇ ਹਮਲੇ ਨੂੰ ਜਸਟੀਫਾਈ ਨਹੀਂ ਕਰਦੇ, ਪਰ ਮੈਂ ਸਮਝਦਾ ਕਿ ਸਰਦਾਰ ਨਰਾਇਣ ਸਿੰਘ ਚੌੜਾ ਕੋਈ ਆਮ ਵਿਅਕਤੀ ਨਹੀਂ। ਉਹਦੇ ਜਜ਼ਬਾਤਾਂ ਦੀ ਮੈਂ ਕਦਰ ਕਰਦਾ, ਉਹਦੇ ਜਜ਼ਬਾਤ ਕੰਟਰੋਲ ਨਹੀਂ ਹੋਏ। ਉਹਨੇ ਵੇਖਿਆ ਕਿ ਸੁਖਬੀਰ ਸਿੰਘ ਬਾਦਲ ਉਹ ਬਰਛਾ ਫੜ ਕੇ ਖੜਾ ਹੈ, Darbar Sahib ਦੇ ਬਾਹਰ ਬੈਠਾ ਹੈ ਕਿ ਜਿਨ੍ਹਾਂ ਨੇ ਪੰਥ ਤੇ ਪੰਜਾਬ ਦਾ, ਪੰਥ ਦੀ ਜਵਾਨੀ ਦਾ ਨੁਕਸਾਨ ਕੀਤਾ ਤੇ ਉਹਦੇ ਕੋਲ ਕੰਟਰੋਲ ਨਹੀਂ ਰਿਹਾ ਤੇ ਉਹਨੇ ਇਸ ਤਰੀਕੇ ਦਾ ਜਿਹੜਾ ਸੀਗਾ ਉਹ ਘਟਨਾ ਨੂੰ ਅੰਜਾਮ ਦਿੱਤਾ। ਪਰ ਮੈਂ ਸਮਝਦਾ ਇਹ ਪੰਥ ਦਾ ਰੋਹ, ਕੌਮ ਦਾ ਰੋਹ ਸੀ। ਜਿਸ ਦਿਨ ਫੈਸਲਾ ਹੋਇਆ ਸੀ, ਮੈਂ ਉਸੇ ਦਿਨ ਹੀ ਆਪਣੇ ਸੋਸ਼ਲ ਮੀਡੀਆ ਤੇ ਚਾਰ ਅੱਖਰ ਲਿਖੇ ਸੀ ਕਿ ਬਾਕੀ ਸਭ ਠੀਕ ਆ, ਪਰ ਸੁਖਬੀਰ ਸਿੰਘ ਬਾਦਲ ਨਾਲ ਵਰਤੀ ਗਈ ਨਰਮਾਈ ਜਿਹੜੀ ਆ ਉਹਦੇ ਤੇ ਮੁੜ ਗੌਰ ਕਰਨ ਦੀ ਜਥੇਦਾਰਾਂ ਨੂੰ ਅਪੀਲ ਹੈ। ਪੰਥ 'ਚ ਰੋਸ ਰਹੇਗਾ ਤੇ ਉਹ ਰੋਸ ਸਾਹਮਣੇ ਆਇਆ। ਜੋ ਕੁਝ ਪੰਥ ਤੇ ਪੰਜਾਬ ਦਾ ਨੁਕਸਾਨ ਬਾਦਲਾਂ ਨੇ ਕੀਤਾ, ਮੈਂ ਕਹਿੰਦਾ ਰਿਹਾ, ਜੋ ਕੁਝ ਮੈਂ ਕਿਹਾ, ਇੱਕ ਇੱਕ ਗੱਲ ਜਿਹੜੀ ਸੀ ਜਥੇਦਾਰ ਰਘਬੀਰ ਸਿੰਘ ਹੁਣਾਂ ਨੇ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਮਨਵਾ ਲਈ। ਇੱਕ ਇੱਕ ਅੱਜ ਤੇ ਜਨਤਕ ਆ ਦੁਨੀਆ 'ਚ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਉਹਨਾਂ ਦੇ ਰਾਜ 'ਚ ਹੋਈ ਕਬੂਲਿਆ, ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ, ਉਹਨਾਂ ਨੇ ਕਬੂਲਿਆ ਕਿ ਸਾਡੇ ਤੋਂ ਗੁਨਾਹ ਹੋਏ ਆ। ਇਹ ਸਾਰਾ ਕੁਝ ਦੁਨੀਆ ਦੇ ਸਾਹਮਣੇ। ਮੈਂ ਸਮਝਦਾ ਕਿ ਅੱਜ ਸੁਖਬੀਰ ਸਿੰਘ ਬਾਦਲ ਜਾਂ ਉਹਦੀ ਪਾਰਟੀ ਜਾਂ ਉਹਦਾ ਦਲ ਕਿਹੜੇ ਮੂੰਹ ਨਾਲ ਪੰਥ ਵਿੱਚ, ਕੌਮ ਵਿੱਚ ਜਾਏਗਾ ਤੇ ਸਿੱਖ ਸੰਗਤਾਂ ਪੰਥ ਉਹਨਾਂ ਨੂੰ ਕਿਸ ਤਰ੍ਹਾਂ ਪ੍ਰਵਾਨ ਕਰੇਗਾ? ਇਹ ਕਾਠ ਦੀ ਹਾਂਡੀ ਆ ਜਿਹੜੀ ਮੁੜ ਕੇ ਨਹੀਂ ਚੜ੍ਹਨੀ। ਤੇ ਇਸ ਕਾਰਨ ਕਰਕੇ ਸੁਖਬੀਰ ਸਿੰਘ ਬਾਦਲ ਨੇ ਜੋ ਗਲਤੀਆਂ ਗੁਨਾਹ ਉਹਦੇ ਸਾਥੀਆਂ ਨੇ ਕੀਤੇ ਆ, ਗੁਰੂ ਰਾਮਦਾਸ ਦੇ ਦਰ ਤੋਂ ਵੀ ਸਜ਼ਾ ਮਿਲਣੀ ਆ। ਕਿਉਂਕਿ ਜੇ ਸਾਨੂੰ ਆ ਸਾਡੀਆਂ ਅਦਾਲਤਾਂ, ਜਿਵੇਂ ਸਾਡੀ ਧਾਰਮਿਕ ਅਦਾਲਤ ਨੇ ਸੌਦਾ ਸਾਧ ਨੂੰ ਤੇ ਬਰੀ ਕਰਤਾ, ਮਾਫੀਨਾਮਾ ਦੇ ਦਿੱਤਾ ਸੀ, ਪਰ ਦੁਨਿਆਵੀ ਕੋਰਟ, ਸੀਬੀਆਈ ਦੀ ਕੋਰਟ ਨੇ ਉਹਨੂੰ 10-10 ਸਾਲ ਰੇਪ ਦੀ ਤੇ ਮੁੜ ਕੇ ਉਮਰ ਕੈਦ ਦੀ ਸਜ਼ਾ ਸੁਣਾਈ। ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਕੇਵਲ ਧਾਰਮਿਕ ਸਜ਼ਾ ਲਾ ਕੇ ਆਪਣੇ ਆਪ ਨੂੰ ਸੁਰਖਰੂ ਸਮਝਦਾ ਹੋਵੇ, ਪਰ ਜੋ ਉਹਦੇ ਰਾਜ ਭਾਗ 'ਚ ਗਲਤੀਆਂ ਤੇ ਗੁਨਾਹ ਹੋਏ ਆ, ਗੁਰੂ ਰਾਮਦਾਸ ਉਹਨਾਂ ਨੂੰ ਜ਼ਰੂਰ, ਉਹਨਾਂ ਦੇ ਦਲ ਨੂੰ ਜਿੰਨਾ ਜਿੰਨਾ ਜਿਸ ਦਾ ਗੁਨਾਹ ਆ ਉਹਦੀ ਸਜ਼ਾ ਜ਼ਰੂਰ ਮਿਲੂਗੀ।